ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਦੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਲਗਨ ਸਵਤੰਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਪੰਜਾਬੀ ਸਹਿਸਵਾ ਬਲਾਚੌਰ ਵੱਲੋਂ ਆਪਣੀ 48ਵੀਂ ਬਰੇਗੰਡ ਮੌਕੇ ਬੀਕੇ ਫਾਰਮ ਹਾਊਸ ਪਿੰਡ ਕੋਲਗੜ੍ਹ ਵਿਖੇ ਰੂਬਰੂ ਪ੍ਰੋਗਰਾਮ ਕਰਵਾਇਆ ਗਿਆ। ਇਹ ਜਾਣਕਾਰੀ ਸਰਦਾਰ ਦੀਦਾਰ ਸਿੰਘ ਖੇਤਰਾ ਹੋਰਾ ਵੱਲੋਂ ਸਾਂਝੀ ਕੀਤੀ ਗਈ ਪ੍ਰਕਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਅਸੀਂ ਵੀ ਪ੍ਰਚਾਰਕੀਆਂ ਕੋਈ ਧਰਮ ਦੇ ਖੇਤਰ ਚ ਕਰਦਾ ਕੋਈ ਸਾਹਿਬ ਦੇ ਖੇਤਰ ਦੇ ਵਿੱਚ ਸੱਭਿਆਚਾਰ ਦੇ ਖੇਤਰ ਵਿੱਚ ਪ੍ਰਚਾਰ ਕਰਦਾ ਤੇ ਸਾਡੇ ਉਸ ਪ੍ਰਚਾਰ ਦਾ ਜਿਹੜਾ ਮਾਧਿਅਮ ਹੈ ਉਹ ਜਸਵੀਰ ਸਬਰ ਹੋਣੀ ਹੈ ਤੇ ਸਾਡੇ ਕੋਲ ਬਾਅਦ ਵਿੱਚ ਤੁਹਾਡਾ ਸਾਰੇ ਨੋਟ ਕੱਢਦੇ ਵੀਰੇ ਸਰਜੀਤ ਜੱਜ ਜੀ ਉਹ ਮੈਂ ਫਿਰ ਇੱਧਰ ਬੀਬਾ ਸੈਰਨ ਚੈਟਪਾਲ ਜੀ ਦਾ ਮੈਂ ਉਹਨਾਂ ਦਾ ਵਿਸ਼ੇਸ਼ ਕਰਕੇ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹ ਆਏ ਪਿਛਲੀ ਵਾਰੀ ਉਹਨਾਂ ਨੂੰ ਕਿਤੇ ਦੂਰ ਜਾਣਾ ਪੈ ਗਿਆ ਸੀ ਤੇ ਇਹ ਪਰਿਵਾਰ ਜਿਹੜਾ ਤੇ ਤੁਸੀਂ ਸਾਰੇ ਜਾਣਦੇ ਹੋ ਬੜੇ ਚੰਗੀ ਤਰ੍ਹਾਂ ਸੰਤ ਬਾਬਾ ਦਰਜੀਤ ਸਿੰਘ ਜੀ ਸ਼ਿਕਾਗੋ ਵਾਲੇ ਉਹਨਾਂ ਦੇ ਪਤਨੀ ਹਨ ਤੇ ਇਹਨਾਂ ਨੇ ਸਾਨੂੰ चौर हर दो साल बाद अगे असी साल बाद हूं दो, दो साल बाद जरा डॉक्टर साधु सिंह हमदर्द पुरस्कार हम तक असि लगभग दस ग्यारह पुरस्कार दे चुके हैं ਜਸਵੰਤ ਸਿੰਘ ਕਮਲ ਤੋਂ ਕੁਦੀਪ ਨਈਰ ਤੋਂ ਲੈ ਕੇ ਗੀਤ ਸਿੰਘ ਪ੍ਰੋਫੈਸਰ ਤੇਰਾ ਸਿੰਘ ਪੋਗਵਲ ਬਾਬਾ ਬੰਨੂਆਣਾ ਹਰਜਨ ਅਲਵਾਰ ਵੀ ਨਰਿੰਦਨ ਤਸਨੀਮ ਇਸ ਤਰ੍ਹਾਂ ਦੇ ਹੋਰ ਵੀ ਲੈ ਕੇ ਜਿਹੜਾ ਇਹਨਾਂ ਨੇ ਸਾਨੂੰ ਥਾਪੜਾ ਦਿੱਤਾ ਤੇ ਅਸੀਂ ਇਹਨਾਂ ਦਾ ਇੱਕ ਵਾਰ ਫਿਰ ਸਹਿ ਸਭਾ ਵੱਲੋਂ ਤੇ ਆਪ ਦੇ ਇਲਾਕੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲਓ ਅਗਲਾ ਪ੍ਰੋਗਰਾਮ ਤੁਹਾਡਾ ਸਟੇਸ ਕਿੱਥੇ ਨਾਲ ਕਿਉਂ ਮੇਰੀ ਛੋਟੀ ਜਿਹੀ ਕੌਤਾ ਜੋ ਕੋ ਵੀ ਪਾਸ ਦੇ ਨਾਂ ਰੋਜ ਹੀ ਮੌਤ ਉਸ ਨੂੰ ਹਸਿਆ ਕਰੇ ਰੋਜ ਹੀ ਮੌਤ ਉਸ ਨੂੰ ਹਸਿਆ ਕਰੇ ਜ਼ਿੰਦਗੀ ਤੂੰ ਭੱਜ ਜਾਣਾ ਦੱਸਿਆ ਕਰੇ ਰੋਜ ਹੀ ਮੌਤ ਉਸ ਨੂੰ ਹਸਿਆ ਕਰੇ ਜ਼ਿੰਦਗੀ ਤੂੰ ਭੱਜ ਜਾਣਾ ਦੱਸਿਆ ਕਰੇ ਉਸ ਕਿਹਾ ਏ ਜ਼ਿੰਦਗੀ ਕੋਰ ਨਹੀਂ ਉਸ ਕਿਹਾ ਏ ਜ਼ਿੰਦਗੀ ਕਬੂਲ ਨਹੀਂ ਸੀ ਝੁਕੇ ਤਖਤ ਤੇ ਮਨਜੂਰ ਹਰ ਕਲੀ ਮੈਂ ਕੇ ਮੈਂ ਤਾਂ ਲੋਚਾਂ ਹਰ ਕਲੀ ਮੈਂ ਕੇਖ ਲੈ ਬਤਨ ਉਸ ਦਾ ਆਪਣਾ ਫੁੱਲੇ ਫੁੱਲੇ ਰੋਜ ਹੀ ਮੌਤ ਉਸ ਨੂੰ ਹੱਸਿਆ ਕਰੇ ਜ਼ਿੰਦਗੀ ਤੂੰ ਪੱਜ ਜਾਣਾ ਐਸੇ ਹੱਥ ਸੇ ਵਿਖੇ ਹੰਡਾਏ ਨੇ ਕਿਸੇ ਦੀ ਸਰਸਰੀ ਗੱਲ ਦਾ ਜਣਾ ਤੀਕਰ ਫਸਰ ਜਾਣਾ ਇਹ ਕਿ ਉਹ ਰੂਹ ਚੁੱਕ ਨਿਸ਼ਾਕੇ ਸਾਰਾ ਹੈ ਨਦੀ ਹੈ ਮੀਰ ਸਾਰਾ ਗੈਰ ਹਾਜ਼ਰ ਹੈ ਕਿਨਾਰਾ ਹੈ ਨਦੀ ਹੈ ਮੀਰ ਸਾਰਾ ਗੈਰ ਹਾਜ਼ਰ ਹੈ ਉਹ ਬਿਲਕੁਲ ਨਾਲ ਮੇਰੇ ਬੈਠਾ ਬੈਠਾ ਗੈਰ ਹਾਜ਼ਰ ਹੈ ਜੋ ਤੈਨੂੰ ਦਿਸ ਰਿਹਾ ਮੀਨਾਰ ਸਾਰਾ ਖੋਖਲਾ ਹੈ ਅੰਦਰੋਂ ਜੋ ਤੈਨੂੰ ਦਿਸ ਰਿਹਾ ਮੀਨਾਰ ਸਾਰਾ ਖੋਖਲਾ ਹੈ ਅੰਦਰੋਂ ਮੇਰੇ ਹਿੱਸੇ ਦਾ ਮੈਂ ਮੇਰੇ ਚ ਸਾਰਾ ਗੈਰ ਹਾਜ਼ਰ ਹੈ ਵਾਹ ਵਾਹ ਮੈਂ ਸਾਰੀ ਪੜ ਨਹੀਂ ਸਕਿਆ ਮਗਰ ਮੈਂ ਪੜ ਲਿਆ ਹੈ ਉਹ ਮੈਂ ਸਾਰੀ ਪੜ ਨਹੀਂ ਸਕਿਆ ਮਗਰ ਮੈਂ ਪੜ ਲਿਆ ਹੈ ਉਹ ਤੇਰੀ ਪੁਸਤਕ ਚ ਜਿਹੜਾ ਇੱਕ ਵਰਕਾ ਲਹਿਰ ਹਜ਼ਰ ਹੈ ਕਿ ਉਹ ਅਵਲ ਆ ਗਿਆ ਹੈ ਇਸ ਵਾਰ ਫਿਰ ਹੁਣ ਤੀਸਰੀ ਵਿੱਚ ਹੈ ਉਹ ਅਵਲ ਆ ਗਿਆ ਇਸ ਵਾਰ ਫਿਰ ਹੁਣ ਤੀਸਰੀ ਵਿਛੈ ਬਸ ਇੱਕ ਬੱਚੇ ਦੇ ਅੰਦਰ ਇੱਕ ਬੱਚਾ ਗੈਰ ਹਾਜ਼ਰ ਹੈ ਨਗਰ ਮੇਰਾ ਤਰੱਕੀਵਲ ਹੈ ਕੁਝ ਇਸ ਤਰ੍ਹਾਂ ਨਗਰ ਮੇਰਾ ਤਰੱਕੀਵਲ ਹੈ ਕੁਝ ਇਸ ਤਰ੍ਹਾਂ ਹਰ ਘਰ ਇਕਾਲੀ ਸ਼ਾਨ ਗਮਲਾ ਹੈ ਤੇ ਪੌਦਾ ਗੈਰ ਹਾਜ਼ਰ ਹੈ ਬਹੁਤ ਕੁਝ ਜਿਹੜਾ ਹੈ ਉਹ ਚੱਲਣਾ ਪੈਂਦਾ ਪਰ ਡਿਪੈਂਡ ਕਰਦਾ ਤੁਹਾਡੇ ਆਪਣੇ ਤੇ ਵੀ ਤੁਸੀਂ ਆਪਣਾ ਨਜ਼ਰੀਆ ਅਗਰ ਤੁਹਾਡਾ ਚੰਗਾ ਹੈ ਤਾਂ ਸਾਰੇ ਹੀ ਚੰਗੇ ਤੁਹਾਨੂੰ ਮਿਲਦੇ ਨੇ ਸੋ ਜ਼ਿੰਦਗੀ ਦੇ ਵਿੱਚ ਸਟਰਗਲ ਕਰਦੇ ਰਹਿਣਾ ਚਾਹੀਦਾ ਹੈ ਔਰ ਮੈਂ ਸਭ ਤੋਂ ਪਹਿਲਾਂ ਐਸ਼ਲੀਨ ਮੇਰੇ ਬੱਚੀ ਬਹੁਤ ਹੀ ਪਿਆਰੀ ਬੱਚੀ ਹੈ ਉਹਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਹੁਤ ਸਾਰੀ ਹੁੰਦਾ ਹੈ ਦਿੰਨੀ ਹੈ ਕਿ ਇਸ ਬੱਚੀ ਨੇ ਬਾਹਰਲੇ ਦੇਸ਼ ਵਿੱਚ ਰਹਿ ਕੇ ਵੀ ਆਪਣੇ ਜਿਹੜਾ ਕਲਚਰ ਨੂੰ ਆਪਣੇ ਕੋਲ ਸਾਂਭ ਕੇ ਰੱਖਿਆ ਔਰ ਇਹਦੇ ਵਿੱਚ ਸਭ ਤੋਂ ਵੱਡਾ ਹੱਥ ਮਨ ਲੱਗਦਾ ਉਹਨਾਂ ਦੇ ਪੇਰੈਂਟਸ ਦਾ ਆਇਆ ਉਹਨਾਂ ਦੀ ਫੈਮਿਲੀ ਦਾ ਆਇਆ ਕਿ ਤੁਸੀਂ ਪੰਜਾਬ ਦੇ ਵਿੱਚ ਵੀ ਅੱਜ ਕੱਲ੍ਹ ਦੇਖ ਰਹੇ ਹੋ ਕਿ ਮੈਨੂੰ ਲੱਗਦਾ ਪੰਜਾਬ 'ਚ ਰਹਿ ਕੇ ਵੀ ਬੱਚੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਨੇ ਔਰ ਇੱਕ ਬਹੁਤ ਵੱਡੀ ਗੱਲ ਹੈ ਕਿ ਆਸਟ੍ਰੇਲੀਆ ਦੀ ਜੰਪ ਪਰ ਬੱਚੀ ਸਾਡੇ ਅੱਜ ਪੰਜਾਬ ਨੂੰ ਰਿਪਰੈਜ਼ੈਂਟ ਕਰੀ ਹੈ ਔਰ ਵਧੀਆ ਅੱਛੀਆਂ ਜਿਹੜੀਆਂ ਗੱਲਾਂ ਉਹ ਸਿੱਖ ਕੇ ਉੱਤੇ ਆਪਣੇ ਪਰਿਵਾਰ ਦਾ ਨਾਮ ਜਿਹੜਾ ਲਾ ਕੇ ਜਾ ਕੇ ਹੋਰ ਵੀ ਰੌਸ਼ਨ ਕਰੇਗੀ ਸਬਾ ਬਲਾਚਾਰ ਦਾ ਮੈਂ ਉਹਨਾਂ ਦਾ ਵੀ ਦਾਰ ਸਿੰਘ ਸ਼ਟਰਾਜੀ ਜੀ ਦਾ ਥੈਂਕਸ ਕਰਨਾ ਚਾਹੁੰਦੀ ਆ ਕਿ ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਬੁਲਾਇਆ ਔਰ ਇੱਕ ਹੋਰ ਜਾਣਕਾਰੀ ਮੈਨੂੰ ਚਾਹੀਦੀ ਆ ਕਿ ਜਿਹੜਾ ਡਾਕਟਰ ਸਾਦੂ ਸਿੰਘ ਹਮਦਦ ਪੁਰਸਕਾਰ ਜਿਹੜਾ ਸ਼ੇਤਰਾਜੀ ਨੇ ਇੱਕ ਸ਼ੁਰੂ ਕੀਤਾ ਆ ਸਾਲ ਦੋ ਸਾਲ ਜਦੋਂ ਵੀ ਬਣ ਲੱਗਦਾ ਉਹ ਇਹ ਅਵਾਰਡ ਫੰਕਸ਼ਨ ਕਰਵਾਇਆ ਕਰਨੀਂਗਾ ਤਾਂ ਉਹਦੇ ਵਿੱਚ ਜਿਹੜੀ ਪੁਰਸਕਾਰ ਰਾਸ਼ੀ ਹੈ ਉਹ ਸਾਡੇ ਪਰਿਵਾਰ ਵੱਲੋਂ ਜੋ ਵੀ ਕੈਂਡੀਡੇਟ ਹੋਏਗਾ ਉਹਨੂੰ ਦਿੱਤੀ ਜਾਏਗੀ ਤੇ ਅਸੀਂ ਮਤਲਬ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਕਿ ਚਲੋ ਜਿਹੜਾ ਆਪਣਾ ਸਹਿਤਿਆ ਅਸੀਂ ਉਹਨੂੰ ਜ਼ਿੰਦਾ ਰੱਖੀਏ ਔਰ ਆਉਣ ਵਾਲੀ ਜਿਹੜੀ ਪੀੜੀ ਹੈਗੀ ਆ ਉਹ ਇਸ ਸਹਿਤਕ ਨਾਲ ਜੁੜੀ ਰਹੇ ਮੈਂ ਜ਼ਿੰਦਗੀ ਜਿਵੇਂ ਉਹ ਸਾਰੇ ਮੈਂ ਆਪਣੀ ਆਪਣੀ ਜ਼ਿੰਦਗੀ ਬਾਰੇ ਦੱਸਿਆ ਗੱਲ ਹੋਈ ਹੈ ਕਿ ਮੈਨੂੰ ਸ਼ਾਇਦ ਉਹ ਜੁੜਨ ਦਾ ਮੌਕਾ ਹੀ ਨਹੀਂ ਮਿਲਿਆ ਮੈਂ ਜ਼ਿੰਦਗੀ ਦੇ ਉਲਝਣਾ ਦੇ ਵਿੱਚ ਇੰਨਾ ਗੁਲਝੀ ਰਹੀ ਕਿ ਮੈਂ ਉਹ ਜੁੜਨਾ ਚਾਹਦੀ ਸੀ ਬਟ ਜੁੜ ਨਹੀਂ ਸકી ਪਰ ਹੁਣ ਪੰਜਾਬੀ ਫਿਲਮਾਂ ਦੇ ਨਾਲ ਜੁੜ ਕੇ ਐਦਾਂ ਲੱਗਦਾ ਹੁੰਦਾ ਹੈ ਕਿ ਪੰਜਾਬੀ ਫਿਲਮਾਂ ਦੇ ਵਿੱਚ ਜਦੋਂ ਅਸੀਂ ਕੋਈ ਵੀ ਕੈਰੈਕਟਰ ਕਰਦੇ ਹਾਂ ਤਾਂ ਉਸ ਕੈਰੈਕਟਰ ਨੂੰ ਅਸੀਂ ਉਹ ਜਿਉਨੇ ਹ ਜਦ ਤੱਕ ਉਹ ਸਾਡੇ ਅੰਦਰ ਕੈਰੈਕਟਰ ਨਹੀਂ ਆਉਂਦਾ ਉਦੋਂ ਤੱਕ ਅਸੀਂ ਐਕਟਿੰਗ ਨਹੀਂ ਕਰ ਸਕਦੇ ਤਾਂ ਉਹ ਹਰ ਕੈਰੈਕਟਰ ਇੱਕ ਕਲਾਕਾਰ ਇੱਕ ਇਹੋ ਜਿਹਾ ਜ਼ਰੀਆ ਹੈ ਜਿਹਦੇ ਜ਼ਰੀਏ ਤੁਸੀਂ ਕਿੰਨੀ ਤਰ੍ਹਾਂ ਦੀ ਲਾਈਫ ਜਿਉਨੇ ਕਦੇ ਅਸੀਂ ਡਾਕਟਰ ਬਣ ਗਏ ਕਦੇ ਅਸੀਂ ਮਾਂ ਬਣ ਗਏ ਕਦੇ ਅਸੀਂ ਭਾਬੀ ਬਣਦੇ ਆ ਕਦੇ ਹੋਰ ਤਰ੍ਹਾਂ ਦੇ ਪੁਲਿਸ ਵਾਲੇ ਦਾ ਕੈਰੈਕਟਰ ਕਰਦੇ ਆ ਤਾਂ ਉਹ ਉਹ ਸਾਰੇ ਲਾਈਫ ਚੈਹ ਲੱਗਦਾ ਹੈ ਕਿ ਅਸੀਂ ਉਹ ਸਾਰੇ ਉਹ ਜਿੱਦਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਜਿਉਂਦੇ ਨੇ ਉਸੇ ਉਹੀ ਚੀਜ਼ ਆਪਣੀ ਲਾਈਫ ਦੇ ਵਿੱਚ ਉਹ ਕੈਰੈਕਟਰ ਦੇ ذریعے ਜੀ ਕੇ ਦੇਖਦੇ ਆ ਸੋ ਬਹੁਤ ਵਧੀਆ ਲੱਗਦਾ ਆਪਣੀ ਲਾਈਫ ਦੇ ਵਿੱਚ ਕੰਮ ਕਰਕੇ ਕਿ ਮੈਂ ਜ਼ਿਆਦਾ ਨਾ ਬੋਲ ਦੇ ਸਕ Thank you ਕਰਨਾ ਚਾਹੀਦਾ ਥੋੜਾ ਸਾਰੇ ਉਹਨਾਂ ਦਾ ਧੰਨਵਾਦ ਜੀ ਬਹੁਤ-ਬਹੁਤ ਸ਼ੁਕਰੀਆ ਤੁਸੀਂ ਇੱਥੇ ਬੁਲਾਇਆ ਮੈਨੂੰ ਮਾਣ ਲਿੱਤਾ ਸੰਦੇਵ ਨੂੰ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਇਹਨਾਂ ਫਿਲਮੀ ਅਦਾਕਾਰ ਸਿਮਰਨ ਸੈਜਪਾਲ ਜੀ ਕਾਰਜ ਪ੍ਰਧਾਨਗੀ ਮੰਡਲ ਹਾਜ਼ਰੀ ਬਹੁਤ ਖੂਬਸੂਰਤ ਸਬੱਬ ਸਿਰਜਦੇ ਨੇ ਸੈਦਤੀ ਨੂੰ ਖੇਤਾਂ ਦੇ ਵੇੜੇ ਚ ਬਹੁਤ ਘੱਟ ਹੈ ਪੰਜਾਬ ਦੇ ਇਸ ਕਿਸਾਨ ਦਾ ਸਿਲਸਿਲਾ ਦੁਆਬੇ ਚ ਤਾਂ ਕੋਈ ਨਹੀਂ ਹੈ ਮੈਂ ਲੰਦਵਾ ਦਵਾ ਬੀਆ ਕਹਿ ਗਿਆ ਇਸ ਕਰਕੇ ਨਹੀਂ ਕਹਿ ਸਕਦਾ ਕਿਉਂਕਿ ਮੈਂ ਲੰਬੇ ਵੈਸੇ ਤਾਂ ਮੈਂ ਵੀ ਹੁਣ ਦਵਾਬੀ ਨਹੀਂ 35 ਸਾਲ ਤੋਂ ਪਰ ਜੇ ਇਹ ਗੱਲ ਬਿਲਕੁਲ ਸੱਚ ਹੈ ਕਿ ਮਾਲਵਾ ਇਸ ਖੇਤਰ ਜਬਹੁਤ ਅੱਗੇ ਹੋ ਕਿਉਂ ਬਵਾਸ ਦੀ ਗੱਲ ਕਰਾਂਗਾ ਸਤੋਂ ਪਹਿਲਾਂ ਮੈਂ ਬੇਟੀ ਐਸ਼ਲੀ ਨੂੰ ਪਹੜਾਈ ਦੇਣਾ ਯੋਨੀ ਉਮਰ ਉਹ ਵੇਖਣਾ ਸਿੱਖ ਲਿਆ ਜੋ ਅਸੀਂ ਬਹੁਤ ਸਾਰੇ ਲੋਕ ਬਹੁਤ ਵੱਡੀ ਉਮਰ ਚਾ ਸਾਰੀ ਉਮਰ ਲਾ ਕੇ ਵੀ ਵੇਖਣਾ ਸਿੱਖਦੇ ਨਹੀਂ ਆਂ ਦੇਖਦੇ ਬਹੁਤੇ ਆਸੀਂ ਲਿਖਣਾ ਸਾਹਿਤ ਕਪਤਾ ਕੋਈ ਵੀ ਰੂਪ ਹੋਵੇ ਉਹ ਕੁਝ ਨਹੀਂ ਹੈਗਾ ਉਹਨੂੰ ਵੱਖਰੀ ਤਰ੍ਹਾਂ ਵੇਖਣਾ ਹੈ ਪਹਿਲਾਂ ਜੋ ਵੀ ਵਾਪਰਿਆ ਪਿੱਛੇ ਵਾਪਰ ਗਿਆ ਉਹ ਨੂੰ ਗਏ ਕੋਈ ਨੂੰ ਜਿਵੇਂ ਹੈਗਾ ਉਵੇਂ ਵੇਖ ਰਿਹਾ ਹੈ ਤਾਂ ਫਿਰ ਉਹ ساری ਉਮਰ ਲਾ ਕੇ ਕੁਝ ਨਹੀਂ ਦੇ ਰਿਹਾ ਸੇਖੀ ਕੋਈ ਇੱਕ ਹੀ ਪਹਿਲੀ ਗੱਲ ਹੈ ਜਿੰਨੂੰ ਵੇਖਣਾ ਆ ਗਿਆ ਜਿੰਨੂੰ ਸੁਣੇ ਨੂੰ ਸੱਚਮੁੱਚ ਸੁਣਨਾ ਆ ਗਿਆ ਅਸੀਂ ਸੁਣਦੇ ਆ ਸੱਚਮੁੱਚ ਨਹੀਂ ਸੁਣਦੇ ਵੇਖਦੇ ਆ ਸੱਚਮੁੱਚ ਵੇਖਦੇ ਨਹੀਂ ਆ ਤੁਰਦੇ ਆ ਸੱਚਮੁੱਚ ਤੁਰਦੇ ਨਹੀਂ ਆ ਜੋ ਕੋਈ ਕਰਵਾਉਂਦਾ ਉਹ ਖਰੀ ਚਲੇ ਜਾਂਦੇ ਨਹੀਂ ਤਾਂ ਮੈਨੂੰ ਯਾਦ ਆ ਕਿ ਅਸੀਂ ਛੋਟੇ ਹੁੰਦਿਆਂ ਤੋਂ ਲੈ ਕੇ ਪੀੜ੍ਹੀਆਂ ਤੋਂ ਵੈਦਿੱਤੇ ਹੀ ਸੁਣਦੇ ਆਏ ਆ ਕਿ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ ਨੇ ਦਸਮ ਪਿਤਾ ਕਹਿੰਦੇ ਆ ਤੇ ਜਦੋਂ ਇੱਕ ਸਾਧ ਨੇ ਸਾਡੇ ਸਾਹਿਬ ਯਾਦਿਆਂ ਨੂੰ ਜਿਨ੍ਹਾਂ ਨੂੰ ਅਸੀਂ ਭਰਾ ਕਹਿੰਦੇ ਆਏ ਇਹ ਸਾਡੇ ਭਰਾ ਆ ਬਾਬੇ ਜਿਹੜਾ ਸ਼ੁਰੂ ਕਰ ਦਿੱਤਾ ਤੇ ਪੂਰੇ ਸਿੱਖ ਇਤਿਹਾਸ ਵਿੱਚ ਕਿਤੇ ਮਾਤਾ ਗੁਜਰੀ ਨੂੰ ਗੁਜਰਕੌਰ ਨਹੀਂ ਕਿਹਾ ਗਿਆ ਕਿਸੇ ਸਿੱਖ ਇਤਿਹਾਸ ਦੀ ਕਿਤਾਬ ਦੇ ਵਿੱਚ ਕਿਸੇ ਥਾਂ ਤੇ ਨਹੀਂ ਤੇ ਇੱਕ ਸਾਧ ਰੇਣਾ ਨੂੰ ਗੁਜਰਕੌਰ ਬਣਾ ਦਿੱਤਾ ਅਸੀਂ ਉਹਦਾ ਵਿਰੋਧ ਕਰਨ ਦੀ ਥਾਂ ਮੰਦਣਾ ਸ਼ੁਰੂ ਕਰ ਦਿੱਤਾ ਉਹ ਭਾਈ ਜੀ ਸਾਹਿਬ ਜਾਦੇ ਸਾਡੇ ਬਾਬੇ ਆ ਤੇ ਫਿਰ ਗੁਰੂ ਗਬੀਰ ਸਿੰਘ ਸਾਡੀ ਸਾਇਤ ਸਭਾ ਦੇ ਮੀਤ ਪ੍ਰਧਾਨ ਨੇ ਇਹਨਾਂ ਨੇ ਬਾ ਕਮਾਲ ਲਫ਼ਜ਼ਾਂ ਦੇ ਰਹੇ ਸਾਜ ਪਾਈ ਹੈ ਤੇ ਹੁਣ ਮੈਂ ਬੇਨਤੀ ਕਰਾਂਗਾ ਨਵਜੋਤ ਸਾਇਤ ਸੰਸਥਾ ਦੇ ਪ੍ਰਧਾਨ ਜਿਹੜੇ ਕਿ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ ਗੁਰਨੀਤ ਸ਼ੇਰ ਜੀ ਆਪਣੀ ਜਿਹੜੀ ਨਜ਼ਰ ਆਹੀ ਹੈ ਉਹ ਸਾਰੇ ਬਣੇ ਜ ਸਾਡੇ ਨਾਲ ਗੁਰਨੇਕ ਫਿਰ ਪੰਜਾਬੀ ਸਾਹਿਬ ਦੇ ਮਾਨਾਜ਼ ਰਸਤੀਆਂ ਅਤੇ ਬਹੁਤ ਅੱਜ ਬੇਟੀ ਐਸ਼ਲੀਨ ਖੈਲਾ ਦੀ ਪੁਸਤਕ ਨੂੰ ਰਿਲੀਜ਼ ਕਰਨ ਲਈ ਪਹੁੰਚੇ ਹੋਏ ਲੇਖਕ ਵੀਰ শ্রোਤਾ ਜਨ ਮੈਂ ਹਮਜੀਤ ਖੈਲਾ ਜੀ ਕੌਣਾ ਉੱਚੀਆਂ ਕਰਨ ਅੱਜ ਮਾਤੇ ਪੌਣਾ ਉੱਚੀਆਂ ਕਰਨ ਅੱਜ ਮਾਪੇ ਕੇ ਮੇਲੇ ਨੇ ਤਰਕਿਆਂ ਦੇ ਈਆਂ ਤਨ ਨਪਰਾਇਆ ਹੁਣ ਲੋਕੋ ਇਹ ਤਾਰੇ ਬੜੇ ਅੱਖੀਆਂ ਦੇ ਈਆਂ ਤਨ ਨਪਰਾਇਆ ਹੁਣ ਲੋਕੋ ਇਹ ਤਾਰੇ ਬੜੇ ਅੱਖੀਆਂ ਦੇ ਕਹਿੰਦੇ ਹਿੰਮਤਾ ਦੇ ਅੱਗੇ ਹੁੰਦੀ ਲక్ష్ਮੀ ਪੱਖੇ ਦੇ ਅੱਗੇ ਜਿਵੇਂ ਪੌਣ ਹੈ ਜਦੋਂ ਵੰਦਸ਼ਾਂ ਚੋ ਬਾਰਜੀਆਂ ਆਈਆਂ ਵਜ ਜੱਜਮਣੀ ਦੇਖੋ ਕੌਣ ਹੈ ਔਰ ਵੇਖਕਾ ਬਣੀ ਦੇਖੋ ਕੌਣ ਹੈ ਚੰਦ ਤਾਰਿਆਂ ਦੀ ਢੋਲਾ ਆਈਆਂ ਚੰਦ ਤਾਰਿਆਂ ਦੀ ਢੋਲਾ ਆਈਆਂ ਫੁਲਾਦ ਜਈਆਂ ਤੱਤਿਆਂ ਨੇ ਜੀਆਂ ਧੰਨ ਨੋ ਉਪਰਾਹਣ ਲੋਕੋ ਇਹ ਤਾਰੇ ਬੜੇ ਅੱਖਿਆਂ ਦੇ ਅੰਡਿਆਂ ਸ਼ਰਮ ਜਹੀ ਆਵੇ ਕਿ ਨਸ਼ਿਆਂ ਨੇ ਖਾਲ ਗਬਰੂ ਪੁੱਲੇ ਸਭ ਕਾਤੇ ਮਾਪੇ ਚੀਸ ਵਟਕੇ ਉਹ ਕਿਹੜਾ ਇਹਨਾ ਨਾਂ ਵਾਲੇ ਝਗੜੂ ਕਮੀ ਕੁੜੀਆਂ ਨੇ ਪੂਰੀ ਸਾਰੀ ਕਰਤੀ ਕਮੀ ਕੁੜੀਆਂ ਨੇ ਪੂਰੀ ਸਾਰੀ ਕਰਤੀ ਪੜ੍ਹਾਈ ਵਿੱਚ ਪੱਕੀਆਂ ਨੇ ਤੀਆਂ ਥੰਗ ਨਾ ਪੜਾਇਆ ਹੁਣ ਲੋਕੋ ਇਹ ਤਾਰੇ ਬੜੇ ਅੱਖੀਆਂ ਦੇ ਕਹਿੰਦੇ ਪਹਿਲਾ ਦਾਜ ਲੈ ਮਾਰਨ ਦੇ ਕਿਸੇ ਕੇ ਹੁਣ ਖੋਦਦਾਰ ਬਣਿਆ ਪਹਿਲਾ ਦਾਜ ਲੈ ਮਾਰਨ ਦੇ ਕਿਸੇ ਕਿ ਹੁਣ ਖੁਦ ਤਾਜ ਬਣਿਆ ਹਰ ਸੋਰਖੀ ਬਟੋਰੀ ਅਖਵਾਰ ਦੀ ਸਿਰਾਂ ਦੇ ਸੋਨੇ ਤਾਜ ਬਣਿਆ ਹਰ ਸੋਖੀ ਬਟੋਰੀ ਅਖਵਾਰ ਦੀ ਸਿਰਾਂ ਦੇ ਸੋਨੇ ਤਾਜ ਬਣਿਆ ਕਿッセ ਹੋ ਗਏ ਪੁਰਾਣੇ ਹੁਣ ਸਾਰੇ ਕਿッセ ਹੋ ਗਏ ਪੁਰਾਣੇ ਹੁਣ ਸਾਰੇ ਬਰੋਲੇ ਬਣ ਨੱਚਿਆਂ ਦੇ ਈਆਂ ਥਨ ਨਾ ਪੁਰਾਣਾ ਹੁਣ ਲੋਕੋ ਇਤਾਰੇ ਬੜੇ ਅਖੀਆਂ ਦੇ ਕਾਂ ਦੇਣਾ ਜੀ ਅਜ ਤੱਕ ਪਗੜੀ ਦੇ ਰੌਲੇ ਪੈਂਦੇ ਆ ਕਿ ਪਗੜੀ ਰੌਲਤੀ ਤੇਰੇ ਉੱਤੇ ਦੋਕ ਲਾਈਨਾਂ ਲਿਖਿਆ ਰੌਲੇ ਪੱਕਦੇ ਨਾ ਪੈਂਦੇ ਹੁਣ ਦੇਖੇ ਇਹ ਪਗੜੀ ਦੀ ਸ਼ਾਨ ਬਣੀਆਂ ਰੌਲੇ ਪੱਕਦੇ ਨਾ ਪੈਂਦੇ ਹੁਣ ਦੇਖੇ ਇਹ ਪਗੜੀ ਦੀ ਸ਼ਾਨ ਬਣੀਆਂ ਉਹ ਸਾਰੇ ਖੇਤरां ਚ ਮੱਲਾ ਮਾਰੀ ਜਾਣੀਆਂ ਕਿ ਬੇਡੀਆਂ ਮਹਾਨ ਬਣੀਆਂ ਸਾਰੇ ਖੇਤरां ਚ ਮੱਲਾ ਮਾਰੀ ਜਾਣੀਆਂ ਕੀ ਬੇਟੀਆਂ ਮਹਾਨ ਬਣੀਆਂ ਸ਼ੇਰ ਕਰਦਾ ਸੁਜਾਲਪੂਰੀ ਸਿੱਜਦੇ ਸ਼ੇਰ ਕਰਦਾ ਸੁਜਾਲਪੂਰੀ ਸਿੱਜਦੇ ਦਿਲੋਂ ਨੇੜੇ ਬੱਚਿਆਂ ਦੇ ਧੀਆਂ ਥੰਨ ਨਾ ਪਰਾਇਆ ਹੁਣ ਲੋਕੋ ਇਹ ਤਾਰੇ ਬਣ ਅੱਖੀਆਂ ਦੇ ਧੀਆਂ ਥੰਨ ਨਾ ਪਰਾਇਆ ਹੁਣ ਲੋਕੋ ਇਹ ਤਾਰੇ ਬਣ ਅੱਖੀਆਂ ਦੇ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਜੀਸਨ the next thing